ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਸੋਲ੍ਹਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਰਲੀਨ, ਬਹੁਤ ਚੰਗੀ ਗੱਲ ਹੈ ਫਿਰ ਤਾਂ, ਬਸ ਦਿਲ ਲਾ ਕੇ ਕੰਮ ਕਰਨਾ ਤੁਸੀਂ। ਮੈਨੂੰ ਤਾਂ ਬਹੁਤ ਚੰਗਾ ਲੱਗ ਰਿਹਾ ਸੀ ਸਵੇਰੇ ਤੁਹਾਨੂੰ ਇੱਦਾਂ ਦਫ਼ਤਰ ਜਾਣ ਲਈ ਤਿਆਰ ਹੋਇਆ ਦੇਖ ਕੇ। ਪਤਾ ਮੈਂ ਅੱਜ ਕਿੰਨੀ ਖੁਸ਼ ਸੀ। ਕਾਲਾ, ਤੁਹਾਡੀ ਖੁਸ਼ੀ 'ਚ ਹੀ ਤਾਂ ਸਾਡੀ ਖੁਸ਼ੀ ਆ ਸੋਹਣਿਓ, ਤੁਸੀਂ ਖੁਸ਼ ਤਾਂ ਅਸੀਂ ਵੀ ਖੁਸ਼। ਤੁਸੀਂ ਦੱਸੋ ਤੁਹਾਡਾ ਦਿਨ ਕਿਵੇਂ ਰਿਹਾ? ਹਰਲੀਨ, ਬਹੁਤ ਵਧੀਆ, ਸਾਰਿਆਂ ਨੇ ਮੈਨੂੰ ਆਪਣੇ ਵਿਆਹ ਦੀਆਂ ਵਧਾਈਆਂ ਦਿੱਤੀਆਂ, ਮੈਂ ਸਭ ਦਾ ਮੂੰਹ ਮਿੱਠਾ ਕਰਵਾਇਆ ਤੇ ਅਸੀਂ ਸਾਰਿਆਂ ਨੇ ਛੋਟੀ ਜਿਹੀ ਟੀ ਪਾਰਟੀ ਕੀਤੀ ਤੇ ਸਾਰੇ ਮੈਨੂੰ ਤੁਹਾਡੇ ਨਾਲ ਮਿਲਾਉਣ ਨੂੰ ਕਹਿ ਰਹੇ ਸੀ। ਕਾਲਾ, ਉਹ ਕੋਈ ਗੱਲ ਨਹੀਂ ਜੀ, ਜਦ ਤੁਸੀਂ ਕਹੋਗੇ ਆਪਾਂ ਮਿਲ ਲਵਾਂਗੇ। ਅੱਛਾ ਭਾਬੀ ਕਿੱਥੇ ਆ, ਉਹ ਨਹੀਂ ਨਜ਼ਰ ਆ ਰਹੇ, ਤੇ ਤੁਸੀਂ ਕੀ ਬਣਾ ਰਹੇ ਹੋ ਅੱਜ? ਹਰਲੀਨ, ਭਾਬੀ ਨੂੰ ਬੁਖਾਰ ਚੜ੍ਹਿਆ ਆ, ਉਹ ਦਵਾਈ ਲੈ ਕੇ ਅੰਦਰ ਪਏ ਨੇ ਤੇ ਮੈਂ ਬਣਾ ਰਹੀ ਹਾਂ ਅੱਜ ਆਲੂ ਗੋਭੀ। ਕਾਲਾ, ਵਾਹ ਮੇਰੀ ਫੇਵਰਟ। ਹਰਲੀਨ, ਹਾਂਜੀ ਤਾਂ ਹੀ ਤਾਂ ਬਣਾ ਰਹੀ ਹਾਂ ਜੀ। ਕਾਲਾ, ਹੋਰ ਤੁਹਾਡੀ ਟਿਊਸ਼ਨ ਕਿੱਦਾਂ ਚੱਲ ਰਹੀ ਆ? ਹਰਲੀਨ, ਉਹ ਵੀ ਵਧੀਆ ਜੀ, ਦੇਖਣਾ ਇਸ ਵਾਰੀ ਮੈਂ ਸ਼ਨੀ ਮਨੀ ਨੂੰ ਪਾਸ ਕਰਵਾ ਕੇ ਹੀ ਸਾਹ ਲਵਾਂਗੀ, ਉਹ ਵੀ ਵਧੀਆ ਨੰਬਰਾਂ ਨਾਲ, ਤੇ ਫਿਰ ਉਹਨਾਂ ਦੀ ਆਪਣੇ ਸਕੂਲ 'ਚ ਐਡਮਿਸ਼ਨ ਕਰਵਾਵਾਂਗੀ, ਕਿਉਂਕਿ ਮੈਨੂੰ ਇਹ ਲੱਗਦਾ ਆ ਇਹਨਾਂ ਦੇ ਸਕੂਲ ਵਾਲੇ ਜਿੰਨੀ ਫੀਸ ਲੈਂਦੇ ਆ ਉਸ ਲੈਵਲ ਦੀ ਪੜ੍ਹਾਈ ਤਾਂ ਕਰਵਾਉਂਦੇ ਹੀ ਨਹੀਂ ਬੱਚਿਆਂ ਨੂੰ। ਮੈਂ ਹਰਨਾਮ ਭਾਜੀ ਨਾਲ ਇਸ ਬਾਰੇ ਗੱਲ ਕਰਾਂਗੀ, ਤੁਸੀਂ ਵੀ ਮੇਰਾ ਸਾਥ ਦੇਣਾ ਜੀ। ਕਾਲਾ ਜੱਫੀ ਪਾਉਂਦੇ ਹੋਏ, ਚਿੰਤਾ ਨਾ ਕਰੋ ਜੀ, ਮੈਂ ਤੁਹਾਡੇ ਨਾਲ। ਬਾਕੀ ਮੈਨੂੰ ਪਤਾ ਆ ਜੀ ਤੁਸੀਂ ਜੋ ਕੰਮ ਹੱਥ 'ਚ ਲੈਂਦੇ ਹੋ ਫਿਰ ਉਸ ਨੂੰ ਧੁਰ ਚੜ੍ਹਾ ਕੇ ਹੀ ਸਾਹ ਲੈਂਦੇ ਹੋ। ਵੈਸੇ ਕਿੱਥੇ ਆ ਇਹ ਸ਼ਨੀ ਮਨੀ, ਦਿਖਾਈ ਨਹੀਂ ਦੇ ਰਹੇ? ਹਰਲੀਨ, ਉਹ ਤਾਂ ਤਾਇਆ ਜੀ ਆਏ ਸੀ ਘਰ, ਉਹਨਾਂ ਨਾਲ ਚਲੇ ਗਏ ਆ ਬਾਹਰ ਘੁੰਮਣ ਲਈ। ਕਾਲਾ, ਫਿਰ ਤਾਂ ਅੱਜ ਸਾਡੇ ਕੋਲ ਬੜਾ ਟਾਈਮ ਆ। ਹਰਲੀਨ, ਕਿਸ ਲਈ? ਕਾਲਾ, ਰੋਮਾਂਸ ਕਰਨ ਲਈ। ਹਰਲੀਨ ਆਪਣਾ ਆਪ ਛੁਡਾਉਂਦੇ ਹੋਏ, ਛੱਡੋ ਜੀ ਤੁਸੀਂ ਮੈਨੂੰ, ਕੀ ਕਰ ਰਹੇ ਹੋ, ਕੋਈ ਆ ਜਾਏਗਾ। ਕਾਲਾ, ਕੌਣ ਆਏਗਾ, ਕੋਈ ਘਰ ਹੋਏਗਾ ਤਾਂ ਹੀ ਆਏਗਾ ਨਾ। ਹਰਲੀਨ, ਨਹੀਂ ਕੁਲਵੀਰ ਹੁਣ ਨਹੀਂ, ਰਾਤ ਨੂੰ ਸਹੀ, ਹੁਣ ਤੁਸੀਂ ਜਾਓ ਤੇ ਮੈਨੂੰ ਕੰਮ ਕਰਨ ਦਿਓ। ਕਾਲਾ, ਠੀਕ ਆ ਜੀ, ਹੁਣ ਰਾਤ ਨੂੰ ਮੁੱਕਰ ਨਾ ਜਾਣਾ। ਇਹ ਕਹਿ ਕੇ ਬਾਹਰ ਚਲਾ ਗਿਆ। ਹਰਲੀਨ ਕੱਲੀ ਹੱਸਦੀ ਹੋਈ ਖੁਦ ਨੂੰ ਕਹਿਣ ਲੱਗੀ, ਕਮਲੇ ਨੇ ਇਹ ਤਾਂ, ਤੇ ਸਬਜ਼ੀ ਬਣਾਉਣ ਲੱਗ ਪਈ। ਰਾਤ ਦੀ ਰੋਟੀ ਸਾਰਿਆਂ ਨੂੰ ਖਵਾ ਕੇ ਹਰਲੀਨ ਕਾਲੇ ਦੇ ਕੋਲ ਆ ਕੇ ਬੈਠ ਗਈ। ਹਰਲੀਨ, ਕੀ ਕਰ ਰਹੇ ਹੋ? ਕਾਲਾ, ਕੁਛ ਨਹੀਂ, ਬਸ ਕੱਲ੍ਹ ਦੀ ਤਿਆਰੀ ਕਰ ਰਿਹਾ ਸੀ, ਕੋਈ ਕੰਮ ਸੀ? ਹਰਲੀਨ, ਨਹੀਂ ਕੰਮ ਤਾਂ ਕੋਈ ਨਹੀਂ, ਕੱਲ੍ਹ ਸੰਗਰਾਂਦ ਆ ਤੇ ਤੁਸੀਂ ਮੇਰੇ ਨਾਲ ਸਵੇਰੇ ਗੁਰੂ ਘਰ ਜਾਣਾ ਹੈ। ਮੈਂ ਸੁੱਖਿਆ ਸੀ ਬਾਬਾ ਜੀ ਕੋਲ, ਜੇ ਤੁਹਾਡੀ ਨੌਕਰੀ ਮਿਲ ਗਈ ਤਾਂ ਅਸੀਂ ਦੋਵੇਂ ਆਵਾਂਗੇ ਸ਼ੁਕਰਾਨਾ ਕਰਨ। ਕਾਲਾ, ਠੀਕ ਆ ਜੀ। ਹਰਲੀਨ, ਤੁਸੀਂ ਕਰੋ ਤਿਆਰੀ, ਮੈਂ ਆਈ ਹੁਣੇ ਹੀ, ਤੇ ਉੱਠ ਕੇ ਜਾਣ ਹੀ ਲੱਗੀ ਸੀ।
ਕਾਲਾ ਉਸ ਦਾ ਹੱਥ ਫੜਦਿਆਂ, ਹੁਣ ਕਿੱਥੇ ਜਾ ਰਹੇ ਹੋ? ਹਰਲੀਨ, ਉਹ ਦੁੱਧ ਰੱਖਿਆ ਗੈਸ ਤੇ, ਉਬਲ ਕੇ ਬਾਹਰ ਆ ਜਾਣਾ। ਉਸਨੇ ਹੱਥ ਛੁਡਾ ਕੇ ਰਸੋਈ 'ਚ ਚਲੀ ਗਈ। ਹਰਲੀਨ ਨੇ ਰਸੋਈ 'ਚ ਜਾ ਕੇ ਦੁੱਧ ਉਬਾਲਿਆ ਤੇ ਫਿਰ ਹਰਨਾਮ, ਵੀਰੇ, ਭਾਬੀ ਤੇ ਬੱਚਿਆਂ ਨੂੰ ਜਾ ਕੇ ਫੜਾਇਆ ਤੇ ਬਾਕੀ ਦਾ ਕੰਮ ਨਿਬੇੜ ਕੇ ਆਪਣੇ ਦੋ ਗਲਾਸ ਦੁੱਧ ਦੇ ਲੈ ਕੇ ਆਪਣੇ ਕਮਰੇ 'ਚ ਆ ਗਈ। ਹਰਲੀਨ, ਰੱਖੋ ਹੁਣ ਆਹ ਸਾਰਾ ਕੁਝ ਪਹਿਲਾਂ ਪਰੇ ਤੇ ਪਹਿਲਾਂ ਦੁੱਧ ਪੀ ਲਓ ਗਰਮ ਗਰਮ, ਨਹੀਂ ਠੰਡਾ ਹੋ ਜਾਣਾ ਆ। ਕਾਲੇ ਨੇ ਸਾਰਾ ਬੈਗ ਇਕੱਠਾ ਕੀਤਾ ਤੇ ਸਾਈਡ ਤੇ ਰੱਖ ਦਿੱਤਾ ਤੇ ਦੁੱਧ ਦਾ ਗਲਾਸ ਹਰਲੀਨ ਤੋਂ ਫੜ ਲਿਆ। ਹਰਲੀਨ ਵੀ ਰਜਾਈ 'ਚ ਵੜ ਕੇ ਕਾਲੇ ਨਾਲ ਬੈਠ ਗਈ ਤੇ ਕਹਿਣ ਲੱਗੀ, ਪਿੰਡਾਂ 'ਚ ਠੰਡ ਹੀ ਬਹੁਤ ਪੈਂਦੀ ਆ, ਮੈਨੂੰ ਤੇ ਰਜਾਈ 'ਚ ਆ ਕੇ ਮਾੜਾ ਜਿਹਾ ਨਿੱਘ ਆਇਆ। ਕਾਲਾ ਉਸ ਨੂੰ ਬਾਹਾਂ 'ਚ ਭਰਦੇ ਹੋਏ, ਹੁਣ ਲੱਗ ਰਹੀ ਆ ਠੰਡ? ਹਰਲੀਨ, ਨਾ ਜੀ, ਪੂਰਾ ਵੀ ਨਹੀਂ। ਦੁੱਧ ਪੀ ਕੇ ਇੱਦਾਂ ਹੀ ਗੱਲਾਂ ਕਰਦੇ ਕਰਦੇ ਉਹਨਾਂ ਨੂੰ ਦੇਰ ਰਾਤ ਹੋ ਗਈ ਤੇ ਫਿਰ ਉਹ ਸੋ ਗਏ। ਸਵੇਰੇ ਤੜਕੇ ਹਰਲੀਨ ਨੇ ਕਾਲੇ ਨੂੰ ਜਗਾਇਆ ਤੇ ਨਹਾ ਧੋ ਕੇ ਤਿਆਰ ਹੋਣ ਲਈ ਕਹਿ ਦਿੱਤਾ ਤੇ ਫਿਰ ਉਹ ਗੁਰੂ ਘਰ ਆ ਗਏ। ਪਹਿਲਾਂ ਦੋਵਾਂ ਨੇ ਬਾਬਾ ਜੀ ਅੱਗੇ ਮੱਥਾ ਟੇਕਿਆ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ। ਫਿਰ ਦੋਹਾਂ ਨੇ ਬੈਠ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਰਵਣ ਕੀਤੀ, ਕੀਰਤਨ ਦਾ ਆਨੰਦ ਮਾਣਿਆ ਤੇ ਅਰਦਾਸ ਉਪਰੰਤ ਦੇਗ ਲੈ ਕੇ ਬਾਹਰ ਆ ਕੇ ਸੇਵਾ ਕਰਨ ਲੱਗ ਪਏ। ਫਿਰ ਦੋਵੇਂ ਘਰ ਨੂੰ ਆ ਗਏ ਤੇ ਆ ਕੇ ਹਰਲੀਨ ਨੇ ਚਾਹ ਬਣਾਈ ਤੇ ਭਾਬੀ ਤੇ ਵੀਰੇ ਹੁਣਾਂ ਨੂੰ ਫੜਾਈ ਤੇ ਸ਼ਨੀ ਮਨੀ ਨੂੰ ਉਠਾ ਕੇ ਤਿਆਰ ਕੀਤਾ ਤੇ ਰਸੋਈ ਦਾ ਸਾਰਾ ਕੰਮ ਖਤਮ ਕੀਤਾ ਤੇ ਫਿਰ ਉਹ ਦੋਵੇਂ ਵੀ ਤਿਆਰ ਹੋ ਗਏ। ਰੋਟੀ ਪਾਣੀ ਖਾ ਕੇ ਆਪਣੇ ਕੰਮਾਂ ਤੇ ਚੱਲ ਪਏ। ਸ਼ਹਿਰ ਪਹੁੰਚ ਕੇ ਕਾਲਾ ਆਪਣੇ ਰਾਹ ਤੇ ਹਰਲੀਨ ਆਪਣੇ ਰਾਹ ਚੱਲ ਪਈ। ਦੇਖਦੇ ਹੀ ਦੇਖਦੇ ਕਦੇ ਇੱਕ ਮਹੀਨਾ ਬੀਤ ਗਿਆ, ਪਤਾ ਹੀ ਨਾ ਲੱਗਿਆ ਤੇ ਦੋਨਾਂ ਦੀ ਜ਼ਿੰਦਗੀ ਵਧੀਆ ਬੀਤ ਰਹੀ ਸੀ। ਹੁਣ ਕਾਲੇ ਦੀ ਨੌਕਰੀ ਵੀ ਪੱਕੀ ਹੋ ਗਈ ਸੀ ਤੇ ਸ਼ਨੀ ਮਨੀ ਦੇ ਪੇਪਰ ਵੀ ਸਿਰ ਤੇ ਆ ਗਏ ਸਨ। ਉੱਧਰ ਸ਼ਨੀ ਮਨੀ ਦੇ ਪੇਪਰ ਵੀ ਸ਼ੁਰੂ ਹੋ ਗਏ ਤੇ ਹੁਣ ਹਰਲੀਨ ਸਕੂਲ ਤੋਂ ਆ ਕੇ ਵੱਧ ਤੋਂ ਵੱਧ ਟਾਈਮ ਲਗਾ ਕੇ ਉਹਨਾਂ ਦੋਵਾਂ ਨੂੰ ਪੜ੍ਹਾਉਂਦੀ ਤੇ ਪੇਪਰ ਦੀ ਤਿਆਰੀ ਕਰਵਾਉਂਦੀ। ਜਦ ਵੀ ਉਹ ਪੇਪਰ ਦੇ ਕੇ ਘਰ ਆਉਂਦੇ, ਹਰਲੀਨ ਉਹਨਾਂ ਤੋਂ ਪੁੱਛਦੀ ਕਿ ਕੀ ਆਇਆ ਸੀ ਪੇਪਰ 'ਚ ਤੇ ਕਿਵੇਂ ਰਿਹਾ ਪੇਪਰ। ਦੇਖਦੇ ਦੇਖਦੇ ਉਹਨਾਂ ਦੇ ਪੇਪਰ ਵੀ ਮੁੱਕ ਗਏ ਤੇ ਹੁਣ ਬਸ ਹਰਲੀਨ ਨੂੰ ਇੰਤਜ਼ਾਰ ਸੀ ਸ਼ਨੀ ਮਨੀ ਦੇ ਰਿਜ਼ਲਟ ਦਾ। ਕਰਦੇ ਕਰਾਉਂਦੇ ਉਹ ਵੀ ਦਿਨ ਆ ਗਿਆ ਜਦ ਰਿਜ਼ਲਟ ਆਉਣਾ ਸੀ। ਚਰਨੋਂ ਨੇ ਤੇ ਪੇਰੈਂਟਸ ਟੀਚਰ ਮੀਟਿੰਗ ਤੇ ਜਾਣ ਤੋਂ ਇਹ ਕਹਿ ਕੇ ਸਾਫ਼ ਮਨਾ ਕਰ ਦਿੱਤਾ ਕਿ ਮੇਰੇ ਤੋਂ ਨਹੀਂ ਬਾਰ-ਬਾਰ ਬੇਇੱਜ਼ਤੀ ਕਰਵਾ ਹੁੰਦੀ ਉੱਥੇ ਜਾ ਕੇ। ਹਰਨਾਮ ਨੂੰ ਖੇਤ ਕੰਮ ਹੋਣ ਕਰਕੇ ਉਸਨੇ ਹਰਲੀਨ ਨੂੰ ਸ਼ਨੀ ਮਨੀ ਨਾਲ ਉਹਨਾਂ ਦੇ ਸਕੂਲ ਜਾਣ ਦਾ ਕਹਿ ਦਿੱਤਾ ਤੇ ਆਪ ਖੇਤ ਚਲਾ ਗਿਆ। ਹਰਲੀਨ ਦੋਵਾਂ ਨੂੰ ਨਾਲ ਲੈ ਕੇ ਉਹਨਾਂ ਦੇ ਸਕੂਲ ਪਹੁੰਚ ਗਈ ਤੇ ਜਾ ਕੇ ਉਹਨਾਂ ਦੇ ਟੀਚਰ ਨੂੰ ਮਿਲੀ ਤੇ ਉਸਨੇ ਦੋਨਾਂ ਦਾ ਰਿਜ਼ਲਟ ਹਰਲੀਨ ਨੂੰ ਦਿਖਾਇਆ ਤਾਂ ਰਿਜ਼ਲਟ ਦੇਖ ਕੇ ਹਰਲੀਨ ਨੇ ਦੋਨਾਂ ਨੂੰ ਘੂਰਦੇ ਹੋਏ ਨੇ ਕੋਲ ਬੁਲਾਇਆ ਤਾਂ ਉਹ ਦੋਵੇਂ ਡਰਦੇ ਡਰਦੇ ਕੋਲ ਆਏ ਤੇ ਕਹਿਣ ਲੱਗੇ, ਚਾਚੀ ਜੀ, ਅਸੀਂ ਪਾਸ ਨਹੀਂ ਹੋਏ? ਹਰਲੀਨ ਦੋਨਾਂ ਦੀਆਂ ਗੱਲਾਂ ਪੱਟਦੇ ਹੋਏ, ਓਏ ਵਾਹ ਬਈ, ਮੇਰੇ ਗੋਲੂ ਮੋਲੂ ਨੇ ਤਾਂ ਕਮਾਲ ਹੀ ਕਰ ਦਿੱਤਾ। ਦੋਨੋਂ ਖੁਸ਼ ਹੋ ਗਏ। ਫਿਰ ਟੀਚਰ ਨਾਲ ਹੋਰ ਸਕੂਲ ਦੇ ਬਾਰੇ ਗੱਲਾਂ ਬਾਤਾਂ ਕਰਕੇ ਹਰਲੀਨ ਦੋਨਾਂ ਨੂੰ ਲੈ ਕੇ ਬਾਹਰ ਆ ਗਈ ਤੇ ਆਪਣੇ ਪਰਸ 'ਚੋਂ ਚਾਕਲੇਟ ਕੱਢ ਕੇ ਉਹਨਾਂ ਨੂੰ ਦਿੰਦੀ ਹੋਈ ਕਹਿਣ ਲੱਗੀ, ਲਓ ਫਿਰ ਆਪਣਾ ਇਨਾਮ, ਤੇ ਦੋਨਾਂ ਦੇ ਹੱਥ 'ਤੇ ਚਾਕਲੇਟ ਰੱਖ ਦਿੱਤੀ। ਫਿਰ ਉਹਨਾਂ ਨੂੰ ਨਾਲ ਲੈ ਕੇ ਘਰ ਆ ਗਈ ਤੇ ਹਰਨਾਮ ਵਿਹੜੇ 'ਚ ਬੈਠਾ ਰੋਟੀ ਖਾ ਰਿਹਾ ਸੀ ਤੇ ਚਰਨੋਂ ਕੋਲ ਬੈਠੀ ਸੀ। ਜਦੋਂ ਉਹ ਅੰਦਰ ਆਈ ਤਾਂ ਐਕਟਿਵਾ ਰੁਕਦੇ ਹੀ ਦੋਨੇ ਜਲਦੀ ਨਾਲ ਛਾਲ ਮਾਰ ਕੇ ਉਤਰੇ ਤੇ ਹਰਨਾਮ ਹੁਣਾਂ ਵੱਲ ਨੂੰ ਭੱਜ ਗਏ। ਹਰਨਾਮ, ਉਹ ਬੱਲੇ ਬੱਲੇ ਮੇਰੇ ਸ਼ੇਰ ਪੁੱਤ ਆ ਗਏ, ਆ ਜਾਓ ਬੈਠੋ ਮੇਰੇ ਕੋਲ ਤੇ ਦੱਸੋ ਕੀ ਬਣਿਆ ਰਿਜ਼ਲਟ ਦਾ। ਸ਼ਨੀ, ਬਾਪੂ ਜੀ ਅਸੀਂ ਦੋਵੇਂ ਪਹਿਲੇ ਨੰਬਰ ਤੇ ਆਏ ਹਾਂ। ਚਰਨੋਂ, ਵੇ ਕਿਉਂ ਭਕਾਈ ਮਾਰਦੇ ਹੋ, ਹਰ ਸਾਲ ਤਾਂ ਤੁਸੀਂ ਮਸਾਂ ਪਾਸ ਹੁੰਦੇ ਹੋ। ਹਰਲੀਨ, ਵੀਰੇ ਭਾਬੀ ਤੁਹਾਨੂੰ ਦੋਨਾਂ ਨੂੰ ਵਧਾਈਆਂ ਹੋਣ, ਇਹ ਸੱਚ ਕਹਿ ਰਹੇ ਨੇ, ਦੋਵੇਂ ਪਾਸ ਹੋਏ ਨੇ, ਉਹ ਵੀ ਫਸਟ ਡਿਵੀਜ਼ਨ ਨਾਲ। ਆਹ ਲਓ ਦੇਖੋ ਰਿਪੋਰਟ ਕਾਰਡ ਇਹਨਾਂ ਦਾ ਤੇ ਲਓ ਮੂੰਹ ਵੀ ਮਿੱਠਾ ਕਰੋ ਤੁਸੀਂ। ਹਰਨਾਮ ਰਿਪੋਰਟ ਕਾਰਡ ਦੇਖਣ ਤੋਂ ਬਾਅਦ, ਬਈ ਕਮਾਲ ਕਰ ਦਿੱਤੀ ਤੁਸੀਂ ਤਾਂ ਬਈ, ਤੇ ਲੱਡੂ ਚੁੱਕ ਕੇ ਚਰਨੋਂ ਨੂੰ ਖਵਾਉਂਦੇ ਹੋਏ, ਵਧਾਈਆਂ ਚਰਨ ਕੁਰੇ, ਤੇਰੇ ਪੁੱਤ ਪਾਸ ਹੋ ਗਏ ਨੇ। ਚਰਨੋਂ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਹਰਨਾਮ, ਹਰਲੀਨ ਪੁੱਤ ਇੱਧਰ ਆ, ਬੈਠ ਮੇਰੇ ਕੋਲ। ਹਰਲੀਨ ਕੁਰਸੀ ਤੇ ਬੈਠਦੇ ਹੋਏ, ਹਾਂਜੀ ਵੀਰ ਜੀ। ਹਰਨਾਮ ਸਿਰ ਪਲੋਸਦੇ ਹੋਏ, ਜਿਉਂਦੀ ਵਸਦੀ ਰਹਿ ਧੀਏ, ਇਹ ਸਭ ਤੇਰੀ ਹੀ ਮਿਹਨਤ ਦਾ ਨਤੀਜਾ ਹੈ। ਹਰਲੀਨ, ਵੀਰ ਜੀ ਮੈਂ ਤਾਂ ਸਿਰਫ ਪੜ੍ਹਾਇਆ ਆ, ਬਾਕੀ ਮਿਹਨਤ ਤਾਂ ਇਹਨਾਂ ਦੋਨਾਂ ਨੇ ਵੀ ਬਹੁਤ ਕੀਤੀ ਆ। ਟੀਚਰ ਦਾ ਕੰਮ ਹੁੰਦਾ ਬੱਚਿਆਂ ਨੂੰ ਸਹੀ ਰਾਹ ਦਿਖਾਉਣਾ ਤੇ ਮੈਂ ਵੀ ਉਹੀ ਕੀਤਾ। ਬਾਕੀ ਇਹ ਪੜ੍ਹਨ ਲਿਖਣ ਵਾਲੇ ਤੇ ਹੁੰਦਾ ਆ ਕਿ ਉਸਨੇ ਕੁਝ ਸਿੱਖਣਾ ਆ ਜਾਂ ਨਹੀਂ, ਤੇ ਇਹਨਾਂ ਦੋਨਾਂ 'ਚ ਪੜ੍ਹਨੇ ਲਿਖਣੇ ਦੀ ਭੁੱਖ ਹੈ ਤਾਂ ਹੀ ਇਹ ਇੱਥੇ ਤੱਕ ਆਏ ਨੇ। ਚਰਨੋਂ, ਧੀਏ ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਿਹੜੇ ਮੂੰਹ ਨਾਲ ਤੇਰਾ ਧੰਨਵਾਦ ਕਰਾਂ। ਮੈਂ ਤਾਂ ਇਸ ਮੂੰਹੋਂ ਸਦਾ ਹੀ ਤੈਨੂੰ ਮਾੜਾ ਬੋਲਿਆ ਜਦੋਂ ਦੀ ਤੂੰ ਵਿਆਹ ਕੇ ਆਈ ਆਂ। ਕਦੇ ਪਿਆਰ ਦੇ ਦੋ ਬੋਲ ਤੱਕ ਨਹੀਂ ਬੋਲੇ ਤੈਨੂੰ। ਤੇਰੇ ਨਾਲ ਬੈਠ ਕੇ ਦੁੱਖ ਸੁੱਖ ਫਰੋਲਣਾ ਤਾਂ ਬਹੁਤ ਦੂਰ ਦੀ ਗੱਲ ਆ। ਹਰਲੀਨ, ਨਹੀਂ ਭਾਬੀ ਇੱਦਾਂ ਨਾ ਕਹੋ ਤੁਸੀਂ, ਅੱਜ ਮੈਨੂੰ ਧੀ ਕਹਿ ਦਿੱਤਾ ਮੇਰੇ ਲਈ ਇੰਨਾ ਹੀ ਬਹੁਤ ਹੈ। ਵੀਰ ਜੀ ਹੁਣ ਜਦ ਤੁਸੀਂ ਦੋਵੇਂ ਬੈਠੇ ਹੋ ਤਾਂ ਮੈਂ ਸੋਚਦੀ ਹਾਂ ਕਿ ਮੈਂ ਤੁਹਾਡੇ ਨਾਲ ਗੱਲ ਕਰ ਹੀ ਲਵਾਂ। ਹਰਨਾਮ, ਕਿਹੜੀ ਗੱਲ ਕਰਨੀ ਆ, ਕਰ ਧੀਏ। ਹਰਲੀਨ, ਵੀਰ ਜੀ ਸ਼ਨੀ ਹੁਣਾਂ ਦਾ ਸਕੂਲ ਫੀਸ ਬਹੁਤ ਜ਼ਿਆਦਾ ਲੈਂਦਾ ਹੈ ਤੇ ਪੜ੍ਹਾਈ ਦਾ ਵੀ ਉਹ ਲੈਵਲ ਨਹੀਂ ਉੱਥੇ ਜੋ ਹੋਣਾ ਚਾਹੀਦਾ ਸੀ। ਮੈਂ ਸਕੂਲ ਟੀਚਰ ਤੇ ਹੋਰ ਬੱਚਿਆਂ ਦੇ ਮਾਪਿਆਂ ਨਾਲ ਵੀ ਗੱਲ ਕੀਤੀ, ਜ਼ਿਆਦਾਤਰ ਮਾਪਿਆਂ ਨੇ ਵੀ ਇਹੀ ਗੱਲ ਕਹੀ ਕਿ ਇਹਨਾਂ ਦੀ ਪੜ੍ਹਾਈ ਦਾ ਲੈਵਲ ਦਿਨ ਬ ਦਿਨ ਥੱਲੇ ਜਾ ਰਿਹਾ ਆ, ਜਦ ਕਿ ਖਰਚੇ ਓਨੇ ਹੀ ਨੇ। ਹਰਨਾਮ, ਧੀਏ, ਮੈਂ ਵੀ ਸੁਣਿਆ ਆ ਇਹ ਸਭ ਕੁਝ ਲੋਕਾਂ ਤੋਂ। ਹੁਣ ਤੂੰ ਹੀ ਦੱਸ ਮੈਂ ਕੀ ਕਰਾਂ, ਕਿਉਂਕਿ ਅਸੀਂ ਤਾਂ ਇੰਨੇ ਪੜ੍ਹੇ ਲਿਖੇ ਹੈ ਨਹੀਂ, ਤੁਸੀਂ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਹੋ, ਜ਼ਿਆਦਾ ਜਾਣਕਾਰੀ ਰੱਖਦੇ ਹੋ ਦੁਨੀਆ ਦੀ। ਸੋਚਦਾ ਹਾਂ ਕਿਸੇ ਹੋਰ ਸਕੂਲ ਪਾ ਦੇਵਾਂ। ਤੇਰੀ ਨਜ਼ਰ 'ਚ ਕੋਈ ਹੋਰ ਵਧੀਆ ਸਕੂਲ ਹੈ ਤਾਂ ਦੱਸ। ਹਰਲੀਨ, ਵੀਰ ਜੀ, ਆਪਾਂ ਇਹਨਾਂ ਨੂੰ ਮੇਰੇ ਸਕੂਲ 'ਚ ਨਾ ਦਾਖਲ ਕਰਵਾ ਦਈਏ? ਇੱਕ ਤਾਂ ਉੱਥੇ ਫੀਸ ਵੀ ਘੱਟ ਆ ਤੇ ਪੜ੍ਹਾਈ ਵੀ ਵਧੀਆ, ਤੇ ਮੇਰੇ ਨਾਲ ਹੀ ਸਕੂਲ ਚਲੇ ਜਾਇਆ ਕਰਨਗੇ ਤੇ ਨਾਲ ਵਾਪਸ ਆ ਜਾਇਆ ਕਰਨਗੇ, ਨਾਲੇ ਸਕੂਲ ਬੱਸ ਦਾ ਖਰਚਾ ਵੀ ਬਚੇਗਾ। ਹਰਨਾਮ, ਧੀਏ, ਜੋ ਤੈਨੂੰ ਸਹੀ ਲੱਗਦਾ ਆ ਤੂੰ ਉਹ ਕਰ, ਸਾਨੂੰ ਕੋਈ ਇਤਰਾਜ਼ ਨਹੀਂ ਤੇਰੇ ਨਾਲ, ਅਸੀਂ ਤੇਰੇ ਨਾਲ ਆ। ਹਰਲੀਨ, ਫੇਰ ਸ਼ੁਭ ਕੰਮ 'ਚ ਦੇਰੀ ਕਿਉਂ ਕਰਨੀ? ਆਪਣੇ ਬੈਗ 'ਚੋਂ ਦਾਖਲਾ ਫਾਰਮ ਕੱਢ ਕੇ ਉਹਨਾਂ ਨੂੰ ਫੜਾ ਦਿੱਤਾ। ਹਰਨਾਮ, ਤੂੰ ਤਾਂ ਪੂਰੀ ਤਿਆਰੀ ਕਰੀ ਫਿਰਦੀ ਆਂ ਧੀਏ, ਸਾਡੇ ਤੋਂ ਤਾਂ ਬਸ ਹਾਂ ਹੀ ਕਰਵਾਉਣੀ ਸੀ। ਇੰਨੀ ਗੱਲ ਸੁਣ ਕੇ ਸਾਰੇ ਹੱਸ ਪਏ। ਦੱਸ ਧੀਏ, ਕਿੱਥੇ ਸਾਈਨ ਕਰਨੇ ਨੇ? ਹਰਲੀਨ ਨੇ ਦੱਸਿਆ ਤੇ ਉਹਨੇ ਸਾਈਨ ਕਰ ਦਿੱਤੇ। ਹਰਲੀਨ, ਹੁਣ ਖੁਸ਼ ਹੋ ਮੇਰੇ ਗੋਲੂ ਮੋਲੂ? ਹੁਣ ਤੁਸੀਂ ਆਪਣੀ ਚਾਚੀ ਦੇ ਸਕੂਲ ਪੜ੍ਹਨ ਜਾਇਆ ਕਰੋਗੇ। ਜਾਓ ਹੁਣ ਖੇਡੋ। ਬਾਕੀ ਵੀਰ ਜੀ, ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਦਿਨ ਤੁਸੀਂ ਦੋਨਾਂ ਨੇ ਸਕੂਲ ਆਉਣਾ ਆ ਇਹਨਾਂ ਦੀ ਐਡਮਿਸ਼ਨ ਲਈ। ਗੱਲਾਂ ਗੱਲਾਂ 'ਚ ਤੁਹਾਡੀ ਤਾਂ ਰੋਟੀ ਵੀ ਠੰਡੀ ਹੋ ਗਈ, ਲਿਆਓ ਮੈਂ ਗਰਮ ਕਰਕੇ ਲਿਆ ਦਿੰਨੀ ਹਾਂ। ਥਾਲੀ ਫੜ ਕੇ ਰਸੋਈ 'ਚ ਚਲੀ ਗਈ। ਹਰਨਾਮ ਚਰਨੋਂ ਨੂੰ, ਦੇਖਿਆ ਕਿੰਨੀ ਚੰਗੀ ਆ ਹਰਲੀਨ, ਸਭ ਦਾ ਕਿੰਨਾ ਕਰਦੀ ਆ। ਹੁਣ ਤੂੰ ਵੀ ਸੁਧਾਰ ਲਾ ਆਪਣਾ ਆਪ, ਮੇਰੀ ਗੱਲ ਤੇ ਕਦੀ ਇਕੱਲੀ ਬੈਠ ਕੇ ਗੌਰ ਕਰੀਂ। ਸ਼ਾਮ ਨੂੰ ਜਦ ਕਾਲਾ ਆਉਂਦਾ ਆ ਤਾਂ ਹਰਲੀਨ ਦਰਾਂ 'ਚ ਖੜ੍ਹੀ ਪਹਿਲਾਂ ਹੀ ਉਸਦਾ ਇੰਤਜ਼ਾਰ ਕਰ ਰਹੀ ਹੁੰਦੀ ਆ। ਕਾਲਾ, ਕੀ ਗੱਲ ਜੀ, ਅੱਜ ਤਾਂ ਦਰਾਂ 'ਚ ਹੀ ਨਾਕਾ ਲਾਈ ਖੜ੍ਹੇ ਹੋ? ਮੈਂ ਕਿਹਾ ਸਭ ਸੁੱਖ ਤਾਂ ਹੈ? ਹਰਲੀਨ, ਹਾਂਜੀ ਸਭ ਸੁੱਖ ਆ। ਉਸਦਾ ਬੈਗ ਫੜ ਕੇ ਅੰਦਰ ਨੂੰ ਤੁਰ ਪਈ। ਕਾਲਾ ਮੋਟਰਸਾਈਕਲ ਤੋਂ ਉਤਰ ਕੇ ਉਹ ਵੀ ਮਗਰੇ ਹੀ ਅੰਦਰ ਆ ਗਿਆ। ਹਰਲੀਨ, ਪਹਿਲਾਂ ਮੂੰਹ ਮਿੱਠਾ ਕਰੋ। ਲੱਡੂ ਚੁੱਕ ਕੇ ਉਸਦੇ ਮੂੰਹ ਪਾਉਂਦਿਆਂ ਕਹਿਣ ਲੱਗੀ। ਕਾਲਾ, ਕਿਸ ਲਈ? ਹਰਲੀਨ, ਸ਼ਨੀ ਮਨੀ ਫਸਟ ਡਿਵੀਜ਼ਨ 'ਚ ਪਾਸ ਹੋਏ ਆ ਤੇ ਵੀਰ ਜੀ ਉਹਨਾਂ ਨੂੰ ਮੇਰੇ ਸਕੂਲ ਲਗਾਉਣ ਲਈ ਵੀ ਮੰਨ ਗਏ, ਕਹਿ ਕੇ ਕਾਲੇ ਨੂੰ ਚਿੰਬੜ ਗਈ। ਕਾਲਾ, ਸੱਚੀ ਸਵਾਦ ਆ ਗਈ ਫਿਰ ਤਾਂ, ਆਖਿਰ ਮੋਰਚਾ ਫਤਿਹ ਕਰ ਹੀ ਲਿਆ ਫਿਰ ਮੇਰੀ ਸਰਦਾਰਨੀ ਨੇ, ਉਸ ਨੂੰ ਜੱਫੀ ਪਾਉਂਦਿਆਂ ਕਿਹਾ। ਅਗਲੇ ਦਿਨ ਕਾਲਾ ਤੇ ਹਰਲੀਨ ਤਿਆਰ ਹੋ ਕੇ ਦੋਵੇਂ ਆਪਣੇ ਕੰਮਾਂ ਤੇ ਤੁਰ ਪਏ ਤੇ ਹਰਲੀਨ ਨੇ ਸਕੂਲ ਜਾ ਕੇ ਸ਼ਨੀ ਮਨੀ ਦੀ ਐਡਮਿਸ਼ਨ ਦੀਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰ ਦਿੱਤੀਆਂ। ਫਿਰ ਸ਼ਾਮ ਨੂੰ ਘਰ ਆ ਕੇ ਹਰਨਾਮ ਵੀਰੇ ਨੂੰ ਕਹਿਣ ਲੱਗੀ, ਹਰਲੀਨ, ਵੀਰ ਜੀ, ਸੋਮਵਾਰ ਨੂੰ ਤੁਸੀਂ ਤੇ ਭਾਬੀ ਜੀ ਮੇਰੇ ਸਕੂਲ ਆ ਜਾਣਾ, ਬੱਚਿਆਂ ਦੀ ਐਡਮਿਸ਼ਨ ਦਾ ਸਾਰਾ ਕੰਮ ਮੈਂ ਕਰਵਾ ਦਿੱਤਾ ਹੈ, ਹੁਣ ਤੁਸੀਂ ਬਸ ਦੋਵੇਂ ਜਾ ਕੇ ਐਡਮਿਸ਼ਨ ਕਰਵਾ ਦੇਣਾ ਤੇ ਜੇ ਕੋਈ ਲੋੜ ਪਈ ਤਾਂ ਮੈਨੂੰ ਫੋਨ ਕਰ ਲੈਣਾ, ਮੈਂ ਆ ਜਾਵਾਂਗੀ। ਹਰਨਾਮ, ਕੋਈ ਗੱਲ ਨਹੀਂ ਧੀਏ, ਅਸੀਂ ਆ ਜਾਵਾਂਗੇ।
ਫਿਰ ਹਰਲੀਨ ਸ਼ਾਮ ਦਾ ਰੋਟੀ ਟੁੱਕ ਕਰਨ ਲੱਗ ਪਈ। ਰੋਟੀ ਪਾਣੀ ਖਾ ਕੇ ਸਾਰੇ ਆਪੋ ਆਪਣੇ ਕਮਰਿਆਂ 'ਚ ਜਾ ਪਏ। ਹਰਲੀਨ ਸਾਰੇ ਕੰਮ ਨਿਬੇੜ ਕੇ ਕਾਲੇ ਕੋਲ ਆਈ। ਕਾਲਾ, ਕੀ ਗੱਲ ਸੀ, ਬੜਾ ਚਿਹਰਾ ਉਤਰਿਆ ਹੋਇਆ ਹੈ? ਹਰਲੀਨ, ਕੁਝ ਨਹੀਂ, ਬਸ ਥੱਕ ਗਈ ਅੱਜ ਤਾਂ ਕੰਮ ਕਰਦੇ ਕਰਦੇ ਤੇ ਸਿਰ ਵੀ ਦਰਦ ਕਰ ਰਿਹਾ ਹੈ। ਕਾਲਾ, ਜੇ ਕਹੋ ਤਾਂ ਮੈਂ ਸਿਰ ਘੁੱਟ ਦੇਵਾਂ? ਹਰਲੀਨ ਟੇਬਲ ਦੀ ਦਰਾਜ਼ 'ਚੋਂ ਦਵਾਈ ਕੱਢਦੇ ਹੋਏ, ਨਹੀਂ ਕੋਈ ਨਹੀਂ, ਮੈਂ ਦਵਾਈ ਖਾ ਕੇ ਆਰਾਮ ਕਰ ਲੈਂਦੀ ਹਾਂ, ਫਿਰ ਥੋੜ੍ਹਾ ਠੀਕ ਹੋ ਜਾਊ ਤੇ ਕੱਲ੍ਹ ਨੂੰ ਸ਼ਾਇਦ ਮੈਂ ਘਰ ਨਾ ਆਵਾਂ। ਕਾਲਾ, ਕਿਉਂ, ਕਿੱਥੇ ਜਾ ਰਹੇ ਹੋ? ਹਰਲੀਨ, ਕਿਰਨ ਭਾਬੀ ਦਾ ਫੋਨ ਆਇਆ ਸੀ ਸ਼ਾਮੀ, ਉਹਨਾਂ ਦੀ ਸਿਹਤ ਥੋੜ੍ਹੀ ਢਿੱਲੀ ਆ, ਉਹਨਾਂ ਨੂੰ ਮਿਲਣ ਜਾਣਾ ਆ, ਅਗਲੇ ਦਿਨ ਸਵੇਰੇ ਮੈਂ ਘਰ ਆ ਜਾਊਂ। ਕਾਲਾ, ਕੀ ਹੋਇਆ ਭਾਬੀ ਨੂੰ? ਹਰਲੀਨ, ਸਰਦਾਰ ਜੀ ਸਾਡੀਆਂ ਜਨਾਨੀਆਂ ਦੀਆਂ ਸੌ ਗੱਲਾਂ ਹੁੰਦੀਆਂ ਆ ਤੇ ਹਰ ਗੱਲ ਦੱਸਣ ਵਾਲੀ ਵੀ ਨਹੀਂ ਹੁੰਦੀ। ਜੇ ਮੇਰੇ ਮਨ ਦੀ ਗੱਲ ਸਹੀ ਨਿਕਲੀ ਤਾਂ ਮੈਂ ਆ ਕੇ ਤੁਹਾਨੂੰ ਸਭ ਦੱਸ ਦਿਆਂਗੀ। ਓਕੇ ਜੀ। ਨਾਲੇ ਯਾਦ ਆ ਨਾ ਕਿ ਇਸ ਐਤਵਾਰ ਆਪਾਂ ਮੰਮੀ ਪਾਪਾ ਨੂੰ ਵੀ ਮਿਲਣ ਜਾਣਾ ਆ? ਕਾਲਾ, ਹਾਂਜੀ ਯਾਦ ਆ, ਹੁਣ ਤੁਸੀਂ ਆਰਾਮ ਕਰ ਲਓ। ਅਗਲੇ ਦਿਨ ਦੋਵੇਂ ਕੰਮ ਤੇ ਨਿਕਲ ਗਏ। ਹਰਲੀਨ ਸਕੂਲ ਖਤਮ ਹੋਣ ਤੋਂ ਬਾਅਦ ਕਿਰਨ ਭਾਬੀ ਕੋਲ ਚਲੀ ਗਈ। ਹਰਲੀਨ ਨੇ ਜਾ ਕੇ ਡੋਰਬੈਲ ਵਜਾਈ ਤੇ ਭਾਬੀ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤੇ ਉਸ ਨੂੰ ਗਲ ਨਾਲ ਲੱਗ ਕੇ ਮਿਲੀ ਤੇ ਦੋਵੇਂ ਦਰਵਾਜ਼ਾ ਬੰਦ ਕਰਕੇ ਅੰਦਰ ਨੂੰ ਚੱਲ ਪਏ। ਹਰਲੀਨ ਬੈਠਦਿਆਂ ਹੋਇਆਂ, ਭਾਬੀ ਕੀ ਹੋਇਆ ਸਿਹਤ ਨੂੰ, ਸਭ ਠੀਕ ਤਾਂ ਹੈ ਨਾ? ਭਾਬੀ, ਹਾਂ ਹਰਲੀਨ ਸਭ ਠੀਕ ਹੈ ਤੇ ਤੁਹਾਡੇ ਸਾਰਿਆਂ ਲਈ ਖੁਸ਼ਖਬਰੀ ਵੀ ਆ। ਹਰਲੀਨ, ਸੱਚੀ? ਕਿਹੜੀ ਖੁਸ਼ਖਬਰੀ ਆ, ਜਲਦੀ ਦੱਸੋ ਨਾ। ਭਾਬੀ, ਤੇ ਕੰਮ ਕਰ, ਗੈਸ ਕਰ ਕੀ ਹੋ ਸਕਦੀ ਆ? ਹਰਲੀਨ ਸੋਚਦੇ ਹੋਏ, ਮੈਂ ਚਾਚੀ ਤਾਂ ਨਹੀਂ ਬਣਨ ਵਾਲੀ ਨਾ? ਭਾਬੀ, ਹਾਂ, ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨੀ ਜਲਦੀ ਕਿ ਤੂੰ ਚਾਚੀ ਬਣਨ ਵਾਲੀ ਆ? ਹਰਲੀਨ, ਬਸ ਐਵੇਂ ਹੀ ਤੁੱਕਾ ਲਗਾ ਲਿਆ ਸੀ ਕਿ ਸੱਚੀ 'ਚ ਮੈਂ ਚਾਚੀ ਬਣਨ ਵਾਲੀ ਆ। ਭਾਬੀ ਨੇ ਹਾਂ 'ਚ ਸਿਰ ਹਿਲਾਇਆ। ਹਰਲੀਨ ਉੱਠ ਕੇ ਭਾਬੀ ਦੇ ਗਲ ਨੂੰ ਲੱਗ ਗਈ ਤੇ ਕਹਿਣ ਲੱਗੀ, ਫਿਰ ਤਾਂ ਬਹੁਤ ਬਹੁਤ ਵਧਾਈਆਂ ਭਾਬੀ ਤੁਹਾਨੂੰ। ਹੁਣ ਤੁਸੀਂ ਆਪਣਾ ਤੇ ਇਸ ਆਉਣ ਵਾਲੀ ਨੰਨ੍ਹੇ ਜਿਹੇ ਮਹਿਮਾਨ ਦਾ ਖੂਬ ਖਿਆਲ ਰੱਖਣਾ ਹੈ ਤੇ ਜ਼ਿਆਦਾ ਕੰਮ ਨਹੀਂ ਕਰਨਾ। ਜੇ ਲੋੜ ਹੋਈ ਤਾਂ ਮੈਨੂੰ ਫੋਨ ਕਰ ਦਿਆ ਕਰਨਾ, ਮੈਂ ਕੰਮ ਕਰ ਜਾਇਆ ਕਰੂੰਗੀ ਆ ਕੇ। ਭਾਬੀ, ਆਹੋ ਹਰਲੀਨ ਮੈਨੂੰ ਪਤਾ ਸਭ, ਤੂੰ ਚਿੰਤਾ ਨਾ ਕਰ। ਫਿਰ ਹਰਲੀਨ ਨੇ ਚਾਹ ਬਣਾਈ ਤੇ ਨਾਲੇ ਉਹ ਬੈਠੀਆਂ ਗੱਲਾਂ ਮਾਰੀ ਗਈਆਂ ਤੇ ਨਾਲੇ ਚਾਹ ਪੀ ਗਏ। ਹੁਣ ਸ਼ਾਮ ਹੋ ਚੁੱਕੀ ਸੀ ਤੇ ਦੋਵੇਂ ਬੈਠੀਆਂ ਮਟਰ ਕੱਢ ਰਹੀਆਂ ਸੀ। ਬਾਹਰ ਗੇਟ ਤੇ ਗੱਡੀ ਦਾ ਹਾਰਨ ਵੱਜਾ। ਕਿਰਨ, ਤੇਰੇ ਭਾਜੀ ਆ ਗਏ, ਤੂੰ ਬੈਠ, ਮੈਂ ਗੇਟ ਖੋਲ੍ਹ ਕੇ ਆਈ। ਹਰਲੀਨ, ਭਾਬੀ ਤੁਸੀਂ ਬੈਠੋ ਆਰਾਮ ਨਾਲ, ਮੈਂ ਖੋਲ੍ਹ ਦਿੰਦੀ ਹਾਂ ਗੇਟ, ਤੇ ਉਹ ਉੱਠ ਕੇ ਗੇਟ ਖੋਲ੍ਹਣ ਚਲੀ ਗਈ। ਹਰਲੀਨ ਨੇ ਗੇਟ ਖੋਲ੍ਹਿਆ ਤਾਂ ਗੁਰਨਾਮ ਗੱਡੀ ਲੈ ਕੇ ਅੰਦਰ ਆਇਆ। ਉਸਦੇ ਗੱਡੀ 'ਚੋਂ ਉਤਰਦੇ ਹੀ ਹਰਲੀਨ ਕਹਿਣ ਲੱਗੀ, ਸਤਿ ਸ਼੍ਰੀ ਅਕਾਲ ਵੀਰੇ। ਗੁਰਨਾਮ, ਸਤਿ ਸ਼੍ਰੀ ਅਕਾਲ ਹਰਲੀਨ, ਹੋਰ ਕਿਵੇਂ ਹੋ, ਠੀਕ ਠਾਕ ਤੇ ਘਰ ਸਭ ਕਿਵੇਂ ਆ? ਹਰਲੀਨ, ਹਾਂਜੀ ਸਭ ਠੀਕ ਠਾਕ ਤੇ ਘਰ ਵੀ ਸਭ ਵਧੀਆ ਨੇ। ਨਾਲੇ ਵੀਰੇ ਵਧਾਈਆਂ ਬਹੁਤ ਬਹੁਤ, ਤੁਸੀਂ ਵੀ ਪਾਪਾ ਬਣਨ ਵਾਲੇ ਹੋ। ਗੁਰਨਾਮ, ਸਵਾ ਵਧਾਈਆਂ, ਤੁਸੀਂ ਵੀ ਤਾਂ ਚਾਚੀ ਬਣਨ ਵਾਲੇ ਹੋ।
ਫਿਰ ਦੋਨੋਂ ਅੰਦਰ ਆ ਗਏ। ਗੁਰਨਾਮ ਆ ਕੇ ਹਾਲ 'ਚ ਬੈਠ ਗਿਆ ਤੇ ਹਰਲੀਨ ਪਾਣੀ ਲੈਣ ਰਸੋਈ 'ਚ ਚਲੀ ਗਈ। ਗੁਰਨਾਮ, ਹੋਰ ਕਿਵੇਂ ਹੋ ਕਿਰਨ, ਸਭ ਠੀਕ ਠਾਕ, ਕੋਈ ਪਰੇਸ਼ਾਨੀ ਤਾਂ ਨਹੀਂ? ਕਿਰਨ, ਨਹੀਂ ਜੀ, ਠੀਕ ਆ ਸਭ ਕੁਝ। ਹਰਲੀਨ, ਵੀਰੇ ਪਾਣੀ। ਟਰੇ 'ਚ ਰੱਖਿਆ ਗਲਾਸ ਮੂਹਰੇ ਕਰਦੀ ਹੋਈ ਕਹਿਣ ਲੱਗੀ ਤੇ ਆਪ ਹੀ ਕੋਲ ਹੀ ਬੈਠ ਗਈ। ਗੁਰਨਾਮ, ਇਹ ਤਾਂ ਬਹੁਤ ਚੰਗਾ ਕੀਤਾ ਤੂੰ ਹਰਲੀਨ, ਜੋ ਅੱਜ ਮਿਲਣ ਲਈ ਆ ਗਈ, ਨਹੀਂ ਮੈਨੂੰ ਆਉਣਾ ਪੈਣਾ ਸੀ। ਹਰਲੀਨ, ਕਿਉਂ ਵੀਰੇ, ਕੀ ਗੱਲ ਹੋ ਗਈ? ਕੁਲਵੀਰ ਨੇ ਕੋਈ ਗਲਤੀ ਤਾਂ ਨਹੀਂ ਕੀਤੀ ਕੰਮ ਤੇ? ਗੁਰਨਾਮ, ਨਹੀਂ ਨਹੀਂ ਹਰਲੀਨ, ਇੱਦਾਂ ਦੀ ਕੋਈ ਗੱਲ ਨਹੀਂ ਆ। ਹਰਲੀਨ, ਤੇ ਫਿਰ ਵੀਰ ਜੀ ਕੀ ਗੱਲ ਹੋਈ, ਦੱਸੋ? ਗੁਰਨਾਮ ਜੇਬ 'ਚੋਂ ਪੈਸੇ ਕੱਢਦਾ ਹੋਇਆ, ਆਹ ਲੈ ਫੜ ਸਾਡੇ ਸਭ ਦੇ ਪਿਆਰੇ ਕੁਲਵੀਰ ਦੀ ਜ਼ਿੰਦਗੀ ਦੀ ਪਹਿਲੀ ਤਨਖਾਹ, ਤੇ ਪੈਸੇ ਉਸਦੇ ਹੱਥ 'ਤੇ ਰੱਖ ਦਿੱਤੇ। ਹਰਲੀਨ ਖੁਸ਼ ਹੁੰਦੇ ਹੋਏ, ਸ਼ੁਕਰ ਆ ਬਾਬਾ ਜੀ, ਬਹੁਤ ਬਹੁਤ ਤੁਹਾਡਾ, ਹੱਥ ਜੋੜ ਕੇ ਕਹਿਣ ਲੱਗੀ, ਪਰ ਵੀਰੇ ਇਹ ਪੈਸੇ ਤੁਸੀਂ ਕੁਲਵੀਰ ਨੂੰ ਕਿਉਂ ਨਹੀਂ ਦਿੱਤੇ? ਗੁਰਨਾਮ, ਮੈਂ ਤਾਂ ਬਹੁਤ ਕਿਹਾ ਸੀ ਉਸਨੂੰ, ਪਰ ਉਹ ਮੰਨਿਆ ਹੀ ਨਾ। ਕਹਿਣ ਲੱਗਾ ਇਹ ਮੇਰੀ ਜ਼ਿੰਦਗੀ ਦੀ ਪਹਿਲੀ ਕਮਾਈ ਆ ਤੇ ਜਿਸ ਨੇ ਮੇਰੇ ਲਈ ਇੰਨਾ ਕੁਝ ਕੀਤਾ, ਮੈਨੂੰ ਪੜ੍ਹਾਇਆ ਲਿਖਾਇਆ ਤੇ ਇਸ ਕਾਬਲ ਬਣਾਇਆ, ਇਹਨਾਂ ਪੈਸਿਆਂ 'ਤੇ ਪਹਿਲਾ ਹੱਕ ਉਸ ਦਾ ਬਣਦਾ ਹੈ। ਨਹੀਂ ਤਾਂ ਮੈਂ ਕਦੇ ਇਹ ਸਭ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਮੈਂ ਬੈਂਕ 'ਚ ਕੰਮ ਕਰਾਂਗਾ। ਉਹ ਤਾਂ ਇਹ ਵੀ ਕਹਿ ਰਿਹਾ ਸੀ ਕਿ ਜੇ ਹਰਲੀਨ ਨਾ ਹੁੰਦੀ ਤਾਂ ਸ਼ਾਇਦ ਮੈਂ ਡੰਗਰਾਂ ਜੋਗਾ ਹੀ ਰਹਿ ਜਾਣਾ ਸੀ। ਇਹ ਸਭ ਸੁਣ ਕੇ ਹਰਲੀਨ ਨੂੰ ਰੋਣਾ ਆ ਗਿਆ। ਭਾਬੀ, ਲੈ ਕਮਲੀ ਹੋ ਗਈ ਆ ਹਰਲੀਨ, ਰੋਂਦੀ ਕਿਉਂ ਆ? ਤੈਨੂੰ ਤੇ ਸਗੋਂ ਮਾਣ ਕਰਨਾ ਚਾਹੀਦਾ ਆ ਕਿ ਤੈਨੂੰ ਇੰਨਾ ਪਿਆਰ ਕਰਨ ਵਾਲਾ ਇਨਸਾਨ ਮਿਲਿਆ ਏ ਜ਼ਿੰਦਗੀ 'ਚ। ਹਰਲੀਨ, ਨਹੀਂ ਭਾਬੀ, ਉਹ ਗੱਲ ਨਹੀਂ, ਬਸ ਕੁਝ ਯਾਦ ਆ ਗਿਆ ਸੀ ਤੇ ਅੱਖਾਂ 'ਚ ਮੱਲੋ ਮੱਲੀ ਪਾਣੀ ਆ ਗਿਆ। ਬਾਕੀ ਮੈਂ ਤਾਂ ਸੱਚੀ ਕਿਸਮਤ ਵਾਲੀ ਆਂ, ਅੱਖਾਂ ਸਾਫ਼ ਕਰਦੇ ਹੋਏ ਕਹਿਣ ਲੱਗੀ। ਗੁਰਨਾਮ, ਹਰਲੀਨ ਹੁਣ ਇੱਕ ਗੱਲ ਮੈਂ ਕਹਿੰਦਾ ਆ, ਸ਼ੁਕਰੀਆ ਮੇਰੇ ਭਰਾ ਦੀ ਜ਼ਿੰਦਗੀ ਬਣਾਉਣ ਦਾ, ਜੋ ਤੂੰ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਤੂੰ ਪੂਰਾ ਵੀ ਕੀਤਾ ਤੇ ਸਾਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਆ। ਜ਼ਿੰਦਗੀ 'ਚ ਕਦੇ ਵੀ ਕਿਸੇ ਵੀ ਮੋੜ 'ਤੇ ਸਾਡੀ ਲੋੜ ਪਈ ਤਾਂ ਤੇਰਾ ਇਹ ਵੱਡਾ ਭਰਾ ਹਮੇਸ਼ਾ ਤੁਹਾਡੇ ਨਾਲ ਲਈ ਹਾਜ਼ਰ ਹੈ। ਬਾਕੀ ਦੂਜੀ ਗੱਲ ਇਹ ਕਿ ਮੈਨੂੰ ਬਹੁਤ ਭੁੱਖ ਲੱਗੀ ਆ, ਕਹਿ ਕੇ ਹੱਸ ਪਿਆ। ਕਿਰਨ, ਚਲ ਆ ਜਾ ਹਰਲੀਨ ਮੇਰੇ ਨਾਲ, ਪਹਿਲਾਂ ਰੋਟੀ ਬਣਾ ਕੇ ਕੰਮ ਨਿਬੇੜੀਏ ਤੇ ਫਿਰ ਬੈਠ ਕੇ ਆਪਾਂ ਗੱਲਾਂ ਕਰਾਂਗੀਆਂ। ਦੋਵੇਂ ਕਿਚਨ 'ਚ ਜਾ ਕੇ ਕੰਮ ਕਰਨ ਲੱਗ ਪਈਆਂ। ਹਰਲੀਨ ਨੇ ਆਟਾ ਗੁੰਨ ਦਿੱਤਾ ਤੇ ਭਾਬੀ ਨੇ ਤੜਕਾ ਕੱਟ ਲਿਆ ਤੇ ਫਿਰ ਹਰਲੀਨ ਨੇ ਆਲੂ ਮਟਰਾਂ ਦੀ ਸਬਜ਼ੀ ਬਣਾ ਕੇ ਰੋਟੀ ਵੀ ਬਣਾ ਦਿੱਤੀ। ਫਿਰ ਹਰਲੀਨ ਨੇ ਭਾਬੀ ਨੂੰ ਕਿਹਾ, ਭਾਬੀ ਤੁਸੀਂ ਜਾ ਕੇ ਵੀਰੇ ਕੋਲ ਹਾਲ 'ਚ ਬੈਠੋ, ਮੈਂ ਲੈ ਕੇ ਆਉਂਦੀ ਹਾਂ ਰੋਟੀ ਪਾ ਕੇ। ਕਿਰਨ ਬਾਹਰ ਹਾਲ 'ਚ ਆ ਕੇ ਬੈਠ ਗਈ ਤੇ ਮਗਰੇ ਹੀ ਹਰਲੀਨ ਰੋਟੀ ਲੈ ਕੇ ਆ ਗਈ ਤੇ ਟੇਬਲ 'ਤੇ ਲਗਾ ਦਿੱਤੀ। ਦੋਨਾਂ ਨੂੰ ਖਾਣੇ ਲਈ ਟੇਬਲ 'ਤੇ ਬੁਲਾਇਆ, ਫਿਰ ਤਿੰਨੋਂ ਬੈਠ ਕੇ ਖਾਣਾ ਖਾਣ ਲੱਗ ਪਏ।
ਖਾਣਾ ਖਾਣ ਤੋਂ ਬਾਅਦ ਗੁਰਨਾਮ ਹੱਥ ਧੋ ਕੇ ਜਾ ਕੇ ਟੀਵੀ ਲਗਾ ਕੇ ਬੈਠ ਗਿਆ ਤੇ ਹਰਲੀਨ ਸਾਰੇ ਭਾਂਡੇ ਇਕੱਠੇ ਕਰਕੇ ਕਿਚਨ 'ਚ ਲੈ ਗਈ ਤੇ ਲਿਜਾ ਕੇ ਸ਼ੈਂਕ 'ਚ ਰੱਖ ਦਿੱਤੇ। ਫਿਰ ਭਾਬੀ ਕੋਲ ਆ ਕੇ ਹਾਲ 'ਚ ਬੈਠ ਗਈ। ਜਦੋਂ ਰਾਤ ਨੂੰ ਸੌਣ ਦਾ ਟਾਈਮ ਹੋਣ ਲੱਗਾ ਤਾਂ ਹਰਲੀਨ ਨੇ ਕਿਚਨ 'ਚ ਜਾ ਕੇ ਦੁੱਧ ਗਰਮ ਕੀਤਾ ਤੇ ਫਿਰ ਹਰਨਾਮ ਨੂੰ ਉਸਦੇ ਕਮਰੇ 'ਚ ਹੀ ਗਲਾਸ ਫੜਾ ਕੇ ਆਈ ਤੇ ਆਪਣਾ ਦੋਵਾਂ ਦਾ ਗਲਾਸਾਂ 'ਚ ਪਾ ਕੇ ਹਾਲ 'ਚ ਲੈ ਆਈ। ਦੁੱਧ ਪੀਂਦੇ ਹੋਏ ਗੱਲਾਂ ਬਾਤਾਂ ਮਾਰਨ ਲੱਗੇ। ਕਿਰਨ, ਹਰਲੀਨ ਇੱਕ ਗੱਲ ਦੱਸ, ਮੇਰੇ ਵਾਲੀ ਖੁਸ਼ਖਬਰੀ ਦੀ ਖਬਰ ਤਾਂ ਤੂੰ ਲੈ ਲਈ ਏ, ਹੁਣ ਇਹ ਦੱਸ ਤੁਸੀਂ ਕਦੋਂ ਦੇ ਰਹੇ ਹੋ ਖੁਸ਼ਖਬਰੀ ਸਾਨੂੰ ਸਾਰਿਆਂ ਨੂੰ? ਹਰਲੀਨ ਨੇ ਸੰਗਦੇ ਹੋਏ ਨੇ ਨੀਵੀਂ ਪਾ ਲਈ। ਕਿਰਨ, ਲੈ ਕੁੜੀ ਤਾਂ ਸੰਗ ਗਈ, ਚਲ ਕੋਈ ਗੱਲ ਨਹੀਂ, ਨਹੀਂ ਦੱਸਣਾ ਤਾਂ ਨਾ ਦੱਸ। ਹਰਲੀਨ, ਨਹੀਂ ਭਾਬੀ, ਅਸੀਂ ਹਲੇ ਸੋਚਿਆ ਹੀ ਨਹੀਂ ਬੇਬੀ ਬਾਰੇ, ਪਹਿਲਾਂ ਇੱਕ ਵਾਰੀ ਕੁਲਵੀਰ ਚੰਗੀ ਤਰ੍ਹਾਂ ਸੈੱਟ ਹੋ ਜਾਣ। ਵੈਸੇ ਵੀ ਬੇਬੀ ਆ ਜਾਣ ਪਿੱਛੋਂ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਨੇ। ਇੱਕ ਮਾਂ, ਇੱਕ ਪਤਨੀ ਹੋਣ ਦੇ ਨਾਤੇ ਇੱਕਦਮ ਸਭ ਕੁਝ ਬਦਲ ਜਾਂਦਾ ਹੈ। ਸ਼ਾਇਦ ਇਸ ਲਈ ਹਾਲੇ ਮੈਨੂੰ ਥੋੜ੍ਹਾ ਟਾਈਮ ਚਾਹੀਦਾ ਆ। ਕਿਰਨ, ਚਲੋ ਕੋਈ ਗੱਲ ਨਹੀਂ, ਤੂੰ ਜੋ ਸੋਚਿਆ ਏ ਚੰਗਾ ਹੀ ਸੋਚਿਆ ਏ। ਇੰਨੇ ਨੂੰ ਦੀਵਾਰ ਘੜੀ ਤੇ ਵੱਜ ਪਈ। ਜਦ ਟਾਈਮ ਦੇਖਿਆ ਤਾਂ ਰਾਤ ਦੇ ਗਿਆਰਾਂ ਵੱਜ ਗਏ ਸਨ। ਹਰਲੀਨ ਨੇ ਦੁੱਧ ਵਾਲੇ ਗਲਾਸ ਚੁੱਕੇ ਤੇ ਕਿਚਨ 'ਚ ਜਾ ਕੇ ਸਾਰੇ ਬਰਤਨ ਧੋ ਦਿੱਤੇ ਤੇ ਫਿਰ ਹਾਲ 'ਚ ਆ ਕੇ ਭਾਬੀ ਕੋਲ ਬੈਠ ਗਈ। ਕਿਰਨ, ਚੱਲ ਚੰਗਾ ਹਰਲੀਨ, ਮੈਨੂੰ ਤਾਂ ਨੀਂਦ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।